15 ਫੁੱਟ ਪਾਣੀ ਹੈ 15 ਫੁੱਟ ਪਾਣੀ ਹੈ ਤੇ ਪਿੰਡ ਦਾ ਦੁਬਾਰਾ ਨਾਮ ਬੋਲਿਓ ਇਕੱਤਰ ਹਾਮੰਦ ਚੰਕਾ ਹਾਮੰਦ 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 ਚੱਕ ਪਿੰਡ 15 15 ਫੁੱਟ ਪਾਣੀ ਹੈ ਜੀ ਇਸ ਇਲਾਕੇ ਚ ਔਰ ਨਾਲ ਸਾਈਕਲ ਸਾਡੇ ਭਰਾ ਦੇ ਕੋਲ ਸਾਰੇ ਤੁਹਾਨੂੰ ਪਤਾ ਸਾਰਾ ਇਲਾਕੇ ਸਭ ਤੋਂ ਪਹਿਲਾਂ ਇਹ ਪਹੁੰਚਦੇ ਨੇ ਸੋ ਇਹਨਾਂ ਦਾ ਸਭ ਤੋਂ ਪਹਿਲਾਂ ਥੈਂਕ ਯੂ ਭਰਾ ਸਾਰਿਆਂ ਦਾ ਮਿਹਰਬਾਨੀ ਜੀ ਰਵੀ ਭਾਈ ਦਾ ਥੈਂਕ ਯੂ ਨੇ ਸਾਰੀ ਟੀਮ ਦਾ ਥੈਂਕ ਯੂ ਔਰ ਖੁਸ਼ੀ ਹੁੰਦੀ ਹੈ ਕਿ ਸਭ ਤੋਂ ਪਹਿਲਾਂ ਸਾਡੇ ਭਰਾ ਹਮੇਸ਼ਾ ਹਰ ਜਗ੍ਹਾ ਪਹੁੰਚਦੇ ਨੇ ਜਿੰਨੀਆਂ ਵੀ ਐਨਜੀਓਜ਼ ਨੇ ਔਰ ਉਹਨਾਂ ਦੇ ਨਾਲ-ਨਾਲ ਫਿਰ ਜਿਹੜੇ ਸਾਡੇ ਪਿੰਡਾਂ ਵਾਲੇ ਜਿਹੜੇ ਕਿਸਾਨ ਭਰਾ ਉਹ ਜਦੋਂ ਵੀ ਕਿਸੇ ਤੇ ਪ੍ਰੋਬਲਮ ਪੈਂਦੀ ਆ ਫਿਰ ਸਭ ਤੋਂ ਪਹਿਲਾਂ ਸਾਡੇ ਉਹੀ ਪੰਜਾਬੀ ਭੈਣ ਭਰਾ ਖੜੇ ਹੁੰਦੇ ਨੇ ਸਰਕਾਰਾਂ ਆਉਣ ਨਾ ਆਉਣ ਪਾਣੀ ਦੇਖੋ ਜੀ ਆਮੇ ਟਾਬੇ ਘਰ ਜਿਹੜੇ ਨੇ ਉਹ ਪਾਣੀ ਨਾ ਜਿੱਥੇ ਜਿੱਥੇ ਪਾਣੀ ਨਹੀਂ ਪਹੁੰਚਦਾ ਇੰਨੀ ਦੂਰ ਦੂਰ ਤੱਕ ਪਾਣੀ ਹੈ ਬਹੁਤ ਬੁਰਾ ਹਾਲ ਹੈ। ਉਹਨਾ ਦੇਖੋ ਜੀ ਇਹ ਕਲੀ ਕੁਸਤੀ ਪੈ ਗਈ ਸਾਰੀ। ਆਉਤੀ ਸੀ ਇਹ ਮੋਟਰ ਆ। ਆ ਦੇਖੋ ਸਾਰੀ ਬਹੁਤ ਰੰਗ ਗਈ। ਇੱਥੇ ਮੋਟਰ ਸੇ ਦੇਖੋ ਇੱਥੇ ਪਾਣੀ ਵਾਲੀ। ਦੇਖੋ ਇੱਥੇ ਜਿਹੜੇ ਸਾਡੇ ਲੀਡਰ ਭਰਾ ਨੇ ਜਿਨ੍ਹਾਂ ਦੇ ਕੋਲੇ ਪਾਵਰਾਂ ਨੇ ਉਹ ਆਪਣੀਆਂ ਪਾਵਰਾਂ ਨੂੰ ਯੂਜ਼ ਕਰਕੇ ਇੱਕ ਤਾਂ ਜਿੰਨੀਆਂ ਬੋਟਸ ਹੋ ਸਕਦੀਆਂ ਬੋਟਸ ਲਿਓ ਤੇ ਘਰੋ ਘਰ ਆਪਾਂ ਜਿੱਥੇ ਸਮਾਨ ਪਹਤਾ ਸਕਦੀਆਂ ਜਿਵੇਂ ਹੁਣ ਬਹੁਤ ਦੂਰ ਦੂਰ ਇੱਥੇ ਘਰ ਨੇ। ਜਿੱਥੇ ਤੱਕ ਕੋਈ ਨਹੀਂ ਜਾਂਦਾ। ਕਿਹੜਾ ਤੇ ਇਹੀ ਭਰਾ ਜਾਂਦੇ ਨੇ ਜਿਹੜੇ ਜਿਹੜੇ ਫਾਇਸਾਇਡਲ ਦੇ ਸਾਹਮਣੇ ਬੈਠੇ ਨੇ। ਇਹ ਦੇਖੋ ਸਮਾਨ ਭਰ ਕੇ ਮੈਂ ਸਿੱਧਾ ਕਰਕੇ ਤੁਹਾਨੂੰ ਦਿਖਾਉਣਾ ਇਹ ਦੇਖੋ ਇਹ ਸਮਾਨ ਇਹ ਤਾਂ ਰਸ ਭਰ ਕੇ ਇੱਧਰ ਲੈ ਕੇ ਜਾਂਦੇ ਨੇ ਤੇ ਹਰ ਜਗ੍ਹਾ ਪਹੁੰਚਾਉਂਦੇ ਨੇ ਜਿਉਂਦੇ ਵਸਦੇ ਰੋ ਭਰਾ ਕੀ 15 ਫੁੱਟ ਪਾਣੀ ਹੈ 15 ਫੁੱਟ ਪਾਣੀ ਹੈ ਤੇ ਪਿੰਡ ਦਾ ਦੁਬਾਰਾ ਨਾਮ ਬੋਲਿਓ ਚੱਕਾ ਹਾਮੰਦ ਹਾਮੰਦ ਚੱਕ ਪਿੰਡ 15 15 ਫੁੱਟ ਪਾਣੀ ਹੈ ਜੀ ਇਸ ਇਲਾਕੇ 'ਚ ਔਰ ਸਾਡੇ ਭਰਾ ਸਾਡੇ ਭਰਾ ਦੇ ਸਾਰੇ ਬਹੁਤ ਬਹੁਤ ਸਾਰਾ ਲਾਡ ਕੇ ਸਭ ਤੋਂ ਪਹਿਲਾਂ ਇਹ ਪਹੁੰਚਦੇ ਨੇ ਉਸ ਨੂੰ ਇਹਨਾਂ ਦਾ ਸਭ ਤੋਂ ਪਹਿਲਾਂ ਥੈਂਕ ਯੂ ਭਰਾ ਸਾਰਿਆਂ ਦਾ ਮਿਹਰਬਾਨੀ ਜੀ ਰਵੀ ਭਾਈ ਦਾ ਥੈਂਕ ਯੂ ਨੇ ਸਾਰੀ ਟੀਮ ਦਾ ਥੈਂਕ ਯੂ ਔਰ ਖੁਸ਼ੀ ਹੁੰਦੀ ਹੈ ਕਿ ਸਭ ਤੋਂ ਪਹਿਲਾਂ ਸਾਡੇ ਭਰਾ ਹਮੇਸ਼ਾ ਹਰ ਜਗ੍ਹਾ ਪਹੁੰਚਦੇ ਨੇ ਜਿੰਦਿਆਂ ਵੀ ਐਂਜਲਸ ਨੇ ਔਰ ਉਹਨਾਂ ਦੇ ਨਾਲ ਨਾਲ ਫਿਰ ਜਿਹੜੇ ਸਾਡੇ ਪਿੰਡਾਂ ਵਾਲੇ ਜਿਹੜੇ ਕਿਸਾਨ ਭਰਾ ਉਹ ਜਦੋਂ ਵੀ ਕਿਸੇ ਤੇ ਪ੍ਰੋਬਲਮ ਪੈਂਦੀ ਆ ਫਿਰ ਸਭ ਤੋਂ ਪਹਿਲਾਂ ਸਾਡੇ ਉਹੀ ਪੰਜਾਬੀ ਭੈਣ ਭਰਾ ਖੜੇ ਹੁੰਦੇ ਨੇ ਸਰਕਾਰਾਂ ਆਉਣ ਨਾ ਆਉਣ ਤੇ ਪਾਣੀ ਦੇਖੋ ਤੇ ਨਾਲ ਦਰਦ ਕਰੇ। ਸਾਵੇਂ ਟਾਬੇ ਕਰ ਜਿਹੜੇ ਨੇ ਉਹ ਘਰ ਚ। ਪਾਣੀ ਦਾ ਚਾਹੇ ਪੱਕੇ ਰਹੇ ਤੇ ਪਾਣੀ ਦੇਖੋ। ਮਾਲ ਇਤ ਕਿੰਨੀ ਦੂਰ ਦੂਰ ਤੱਕ ਪਾਣੀ ਹੈ। ਬਹੁਤ ਬੁਰਾ ਹਾਲ ਹੈ। ਉਹ ਕਿਹੜਾ ਦੇਖੀ ਹੈ? ਇਹ ਥਲੀ ਕੁਤੀ ਪੈ ਗਈ ਸਾਰੀ। ਆ ਉਤੀ ਸੀ ਮੋਟਰ ਆ। ਆ ਸਾਰੀ ਮੋਟਰ ਚੱਲ ਗਈ। ਇੱਥੇ ਮੋਟਰ ਸੀ ਦੇਖੋ ਇੱਥੇ ਪਾਣੀ ਆ ਰਿਹਾ। ਦੇਖੋ ਇੱਥੇ ਜਿਹੜੇ ਸਾਡੇ ਲੀਡਰ ਭਰਾ ਨੇ ਜਿਨ੍ਹਾਂ ਦੇ ਕੋਲੇ ਪਾਵਰਾਂ ਨੇ ਉਹ ਆਪਣੀਆਂ ਪਾਵਰਾਂ ਨੂੰ ਯੂਜ਼ ਕਰਕੇ ਇੱਕਦਾਂ ਜਿੰਨੀਆਂ ਬੋਟਸ ਹੋ ਸਕਦੀਆਂ ਬੋਟਸ ਲਿਓ ਤੇ ਘਰੋਂ ਘਰ ਆਪਾਂ ਜਿੱਥੇ ਸਮਾਨ ਪਹੁੰਚਾ ਸਕਦੇ ਹਾਂ ਜਿਵੇਂ ਹੁਣ ਬਹੁਤ ਦੂਰ ਦੂਰ ਇੱਥੇ ਘਰ ਨੇ ਜਿੱਥੇ ਤੱਕ ਕੋਈ ਨਹੀਂ ਜਾਂਦਾ ਸਾਡੇ ਵੀ ਪਹੁੰਚਾ ਜਾਂਦੇ ਨੇ ਜਿਹੜੇ ਖਾਸਾ ਗੱਲ ਉਹਨੇ ਬੈਠਿਆ ਇਹ ਦੇਖੋ ਸਮਾਨ ਭਰ ਕੇ ਮੈਂ ਸਿੱਧਾ ਕਰਕੇ ਤੁਹਾਨੂੰ ਦਿਖਾਉਣਾ ਇਹ ਦੇਖੋ ਇਹ ਸਮਾਨ ਇਹ ਤਾਂ ਰਸ ਭਰ ਕੇ ਇਦਾਂ ਲੈ ਕੇ ਜਾਂਦੇ ਨੇ ਤੇ ਹਰ ਜਗ੍ਹਾ ਪਹੁੰਚਾਉਂਦੇ ਨੇ João de Vasco de